ਦਿਨ ਦਿਹਾੜੇ ਅੰਮ੍ਰਿਤਸਰ ਦੇ ਮੋਹਕਮਪੁਰਾ ਇਲਾਕੇ ਦੀ ਰਹਿਣ ਵਾਲੀ ਨੌਜਵਾਨ ਕੁੜੀ, ਜਿਸ ਦੀ ਉਮਰ 16 ਸਾਲ ਦੇ ਕਰੀਬ ਹੈ, ਉਸ ਦਾ ਵਿਆਹ ਉਸ ਦੀ ਦਾਦੀ ਦੇ ਵੱਲੋਂ ਕੀਤਾ ਜਾ ਰਿਹਾ ਸੀ, ਜਿਸ ਦਾ ਪਤਾ ਲੱਗਦਿਆਂ ਸਾਰ ਹੀ ਇਲਾਕੇ ਦੇ ਵਿੱਚ ਰੌਲਾ ਪੈ ਗਿਆ ਤੇ ਲੋਕਾਂ ਦੇ ਵੱਲੋਂ ਪੁਲਿਸ ਨੂੰ ਇਤਲਾਹ ਦੇ ਦਿੱਤੀ ਗਈ। ਉੱਥੇ ਹੀ ਦਾਦੀ ਦਾ ਕਹਿਣਾ ਹੈ ਕਿ ਇਸ ਕੁੜੀ ਦੀ ਮਾਂ ਦੀ ਮੌਤ ਹੋ ਚੁੱਕੀ ਹੈ ਤੇ ਫਿਲਹਾਲ ਇਹ ਮੇਰੇ ਕੋਲ ਰਹਿ ਰਹੀ ਹੈ। ਅੱਜ ਇਸ ਦਾ ਰੋਕਾ ਕਰਵਾਇਆ ਗਿਆ ਹੈ, ਜਿਸ ਦਾ ਰੌਲਾ ਪੈਣ ਤੇ ਪੁਲਿਸ ਉਹਨਾਂ ਦੇ ਘਰ ਪਹੁੰਚੀ ਹੈ ਤੇ ਉਹ ਕਹਿ ਰਹੇ ਨੇ ਕਿ ਅਸੀਂ ਅਜੇ ਵਿਆਹ ਨਹੀਂ ਕਰਨਾ। ਉਧਰ ਹੀ ਕੁੜੀ ਨੇ ਵੀ ਮੀਡੀਆ ਸਾਹਮਣੇ ਆ ਕੇ ਦੱਸਿਆ ਕਿ ਉਸ ਦੀ ਉਮਰ 16 ਸਾਲ ਦੀ ਹੈ, ਉਸ ਦਾ ਰੋਕਾ ਹੋਇਆ। ਫਿਲਹਾਲ ਉਸ ਦਾ ਕਹਿਣਾ ਹੈ ਕਿ ਮੈਨੂੰ ਨਹੀਂ ਪਤਾ ਸਾਡੇ ਘਰ ਦੇ ਵਿੱਚ ਪੁਲਿਸ ਕਿਉਂ ਆਈ ਹੈ। ਉਧਰ ਪੁਲਿਸ ਦਾ ਇਹ ਕਹਿਣਾ ਹੈ ਕਿ ਇਹ ਲੜਕੀ ਉਮਰ ਦੇ ਵਿੱਚ ਛੋਟੀ ਹੈ, ਇਸ ਦਾ ਰੋਕਾ ਵੀ ਨਹੀਂ ਕੀਤਾ ਜਾ ਸਕਦਾ ਤੇ ਜਿਹੜੇ ਮੁੰਡੇ ਵਾਲੇ ਨੇ ਉਹ ਇੱਥੋਂ ਭੱਜ ਕੇ ਜਾ ਚੁੱਕੇ ਨੇ, ਉਹਨਾਂ ਨੂੰ ਬੁਲਾ ਕੇ ਵੀ ਗੱਲਬਾਤ ਕੀਤੀ ਜਾਵੇਗੀ ਤੇ ਜੇ ਇਹਨਾਂ ਵੱਲੋਂ ਕੋਈ ਸ਼ਿਕਾਇਤ ਦਿੱਤੀ ਜਾਵੇਗੀ ਤਾਂ ਉਸ ਮੁਤਾਬਕ ਅਗਲੀ ਕਾਰਵਾਈ ਹੋਵੇਗੀ।
ਤੇਰਾ ਵਿਆਹ ਕਰ ਰਹੀ, ਜ਼ਬਰਦਸਤੀ ਕਰ ਰਹੇ। ਕਿੰਨੀ ਉਮਰ ਆ ਤੇਰੀ? ਪਹਿਲਾਂ ਆਪਣੀ ਉਮਰ ਦੱਸ।
16 ਸਾਲ ਦੀ।
ਤੇ ਵਿਆਹ ਕਰਦੇ ਸੀ ਤੇਰਾ ਘਰ ਦੇ?
ਨਹੀਂ, ਮੈਂ ਮੰਨ ਗਈ ਸੀ ਵਿਆਹ ਨੂੰ।
ਹਾਂਜੀ?
ਕਰ ਰਹੇ ਸੀ ਉਹ।
ਵਿਆਹ ਕਰਦੇ ਪਏ ਸੀ?
ਹਾਂਜੀ।
ਕਿੰਨਾਂ ਨੇ ਰੋਕਿਆ ਆਣ ਕੇ ਵਿਆਹ ਤੋਂ?
ਇੰਨਾ ਨਹੀਂ ਮੈਨੂੰ ਪਤਾ ਕਿੰਨਾ ਨੇ ਰੋਕਿਆ।
ਸਕੂਲ ਜਾਂਦੀ ਆ ਤੂੰ?
ਹਾਂਜੀ।
ਤੇਰੀ ਦਾਦੀ ਵੱਲੋਂ ਕਰਾਇਆ ਜਾ ਰਿਹਾ ਸੀ ਵਿਆਹ ਤੇਰਾ?
ਹਾਂਜੀ।
ਜ਼ਬਰਦਸਤੀ ਕਰਾਇਆ ਜਾ ਰਿਹਾ?
ਨਹੀਂ, ਨਹੀਂ, ਜ਼ਬਰਦਸਤੀ ਨਹੀਂ।
ਉਹ ਕਹਿੰਦੇ ਕਿ ਰਿਸ਼ਤਾ ਕਰਾ ਰਹੇ ਸੀ, ਤੂੰ ਕਹਿੰਦੀ ਕਿ ਵਿਆਹ।
ਹਾਂ, ਰੋਕਾ ਕਰਾਉਂਦੇ ਸੀ।
ਰੋਕਾ?
ਹਾਂਜੀ।
ਰੋਕਾ ਸੀ ਕਿ ਵਿਆਹ ਸੀ?
ਰੋਕਾ ਸੀ।
ਰੋਕਾ ਸੀ। ਤੇ
ਕਿੰਨੀ ਉਮਰ ਤੁਹਾਡੀ?
15।
ਤੈਨੂੰ ਪਤਾ ਨਹੀਂ ਤੇਰੀ ਉਮਰ ਘੱਟ, ਇੰਨੀ ਉਮਰ ਦੇ ਵਿੱਚ ਜੇ ਤੂੰ ਪੜ੍ਹੀ ਲਿਖੀ ਆ, ਸਕੂਲ ਜਾਂਦੀ ਰਹੀ ਆ, ਟਾਈਮ ਪਾਉਣਾ।
ਨਹੀਂ, ਉਹ ਕਹਿੰਦੇ ਟਾਈਮ ਪਾਉਣਾ, 20 ਸਾਲ 'ਚ ਹੋ ਗਏ ਫਿਰ ਵਿਆਹ ਹੋਣਾ ਸੀ।
ਹੁਣ ਪੁਲਿਸ ਆਈ ਆ, ਪੁਲਿਸ ਨੇ ਕੀ ਕਿਹਾ? ਪੁਲਿਸ ਆਈ ਆ, ਪੁਲਿਸ ਨੇ ਕੀ ਪੁੱਛਿਆ ਤੁਹਾਨੂੰ?
ਤੁਹਾਡਾ ਕੀ ਆਪਣਾ ਮਨ ਸੀ, ਵਿਆਹ ਕਰਾਉਣਾ ਸੀ ਜਾਂ ਪੜ੍ਹਨਾ ਸੀ ਅੱਗੇ?
ਸਾਡਾ ਸੀ ਵਿਆਹ ਕਰਾਉਣਾ ਸੀ।
ਹੈਂ? ਵਿਆਹ ਕਰਾਉਣ ਦਾ ਮਨ ਸੀ, ਪੜ੍ਹਨ ਦਾ ਕੋਈ ਮਨ ਨਹੀਂ?
ਪੜ੍ਹ ਲਿਆ ਸੀ।
ਕਿੰਨਾ ਕਰ ਲਏ?
8 ਕੀਤੀਆਂ ਸੀ।
8 ਕੀਤੀਆਂ। ਹਾਂਜੀ ਜੀ।
ਹਾਂਜੀ, ਗੁੜੀਆ ਦਾ ਰੋਕਾ ਕੀਤਾ।
ਹਾਂਜੀ।
ਹਾਂਜੀ, ਵਿਆਹ 20-25 ਸਾਲ ਨੂੰ ਕਰਨਾ, 20-22 ਸਾਲ ਨੂੰ।
ਨਹੀਂ, ਕੀ ਕਾਰਨ ਆ, ਪੁਲਿਸ ਕਿਉਂ ਆ ਗਈ? ਜੇ ਤੁਸੀਂ ਰੋਕਾ ਹੀ ਕਰਨ ਦੇ ਤੇ ਪੁਲਿਸ ਕਿਉਂ ਆਈ ਹੈ ਤੁਹਾਡੇ ਘਰ? ਤੇ ਮੁੰਡੇ ਵਾਲੇ ਕਿਉਂ ਭੱਜ ਗਏ ਆ?
ਇਸ ਚੀਜ਼ ਦਾ ਸਾਨੂੰ ਨਹੀਂ ਪਤਾ ਹੈਗਾ, ਅਸੀਂ ਰੋਕਾ ਹੀ ਕੀਤਾ ਹੈ ਬੱਚੀ ਦਾ।
ਤੇ ਮੁੰਡੇ ਵਾਲੇ ਕਿਉਂ ਭੱਜ ਗਏ ਉੱਥੋਂ ਜੇ ਰੋਕਾ ਹੀ ਕਰਦੇ?
ਮੁੰਡੇ ਵਾਲਾ, ਮੇਰੀ ਗੱਲ ਸੁਣੋ, ਅਸੀਂ ਰੋਕਾ ਇੱਥੇ ਕੀਤਾ ਸੀ ਤੇ ਉੱਥੇ ਚਲੋ ਪ੍ਰੋਗਰਾਮ ਕਰਨਾ ਸੀ ਥੋੜ੍ਹਾ ਬਹੁਤਾ, ਅਸੀਂ ਰੋਟੀ ਪਾਣੀ ਦਾ, ਬਾਕੀ ਅਸੀਂ ਕੋਈ ਇਹੋ ਜਿਹਾ ਸਟੈਪ ਨਹੀਂ ਚੁੱਕਿਆ। ਅਸੀਂ ਕੁੜੀ 20-22 ਸਾਲ ਦੀ ਹੋਏਗੀ ਤੇ ਫਿਰ ਵਿਆਹ ਕਰਨਾ, ਅਸੀਂ ਰੋਕਾ ਹੀ ਕੀਤਾ।
ਤੁਹਾਡੀ ਕੀ ਲੱਗਦੀ ਬੇਟੀ?
ਇੰਨੀ ਇੰਨੀ ਜਲਦੀ ਕਿਉਂ ਹੀ ਤੁਹਾਨੂੰ ਕੁੜੀ ਦਾ?
ਅਸੀਂ ਰੋਕਾ ਕਰਨਾ ਸੀ ਕੁੜੀ ਮੁੰਡੇ ਦੀ, ਚਲੋ ਗੱਲਬਾਤ ਸੀ ਮਾੜਾ ਮੋਟਾ ਜਾਣ ਤੇ ਪਛਾਣ ਤੇ ਸੀ। ਅਸੀਂ ਕਿਹਾ ਰੋਕਾ ਤੇ ਇਹਦੀ ਮੰਮੀ ਹੈ ਨਹੀਂ ਸੀ ਤੇ ਮੈਂ ਕਿਹਾ ਚਲ ਮੈਂ ਰੋਕਾ ਕਰਦਾ, ਮੈਂ ਦਿਹਾੜੀ ਦੱਪਾ ਕਰਦੀ ਹਾਂ।
ਤੁਹਾਡੀ ਕੀ ਲੱਗਦੀ ਬੇਟੀ?
ਮੇਰੀ ਪੋਤਰੀ।
ਪਰ ਤੁਹਾਨੂੰ ਪਤਾ ਨਹੀਂ ਵੀ ਛੋਟੀ ਉਮਰ ਵਿੱਚ ਵਿਆਹੁਣਾ ਜਿਹੜਾ ਕਿ ਜ਼ੁਰਮ ਹੈ?
ਨਹੀਂ, ਵਿਆਹਿਆ ਨਹੀਂ, ਅਸੀਂ ਰੋਕਾ ਕੀਤਾ ਆ, ਅਸੀਂ ਵਿਆਹਣਾ ਨਹੀਂ।
ਰੋਕਾ ਵੀ ਤੇ ਜੁਰਮ ਹੀ ਆ ਨਾ ਜੀ, ਰੋਕਾ ਵੀ ਤੇ ਜੁਰਮ ਹੀ ਆ, ਨਾਬਾਲਗ ਆ ਕੁੜੀ
ਨਾ ਹਜੇ
ਇਹ ਆ
ਤੁਹਾਡੇ
ਕਿੰਨੇ ਸਾਲ ਦੀ
ਵੀ
ਬੱਚੀ।
ਬੇਟੀ?
ਇਹ ਆ ਤਾਂ 20 ਸਾਲ ਤੋਂ ਬਾਅਦ ਚ ਅਸੀਂ ਵਿਆਹ ਕਰ ਸਕਦੇ ਹਾਂ ਬੱਚੇ ਦਾ।
ਤੇ ਪਰ
ਇਹ ਆ ਚੱਲ ਇੱਕ ਦੂਸਰੇ ਨਾਲ ਬੰਦੇ ਦਾ ਹੋ ਜਾਂਦਾ ਵੀ ਚਲੋ ਰੋਕਾ ਕੀਤਾ ਹੋਵੇ। ਸਾਡਾ ਬੱਚਾ ਆ, ਅਸੀਂ ਉਹਨਾਂ ਦਾ, ਸਾਡਾ ਬੱਚਾ ਉਹਨਾਂ ਦਾ, ਉਹਨਾਂ ਦਾ ਬੱਚਾ ਸਾਡਾ।
ਬੱਚਾ ਕਿੰਨੇ ਸਾਲ ਦਾ ਤੁਹਾਡਾ? ਕਿੰਨੇ ਸਾਲ ਦੀ ਬੇਟੀ ਹੈ?
ਹਾਂਜੀ, ਬੜੀ ਸਾਲ ਦੀ, 15 ਸਾਲ ਦੀ ਜੀ।
ਕਿੰਨੇ ਸਾਲ ਦੀ ਬੇਟੀ?
15 ਸਾਲ ਦੀ, 7 ਸਾਲ ਤੱਕ ਦਾ ਤੁਸੀਂ ਟਾਈਮ ਪਾਉਣਾ ਸੀ ਵਿੱਚ।
ਹਾਂਜੀ, ਪਾਉਣਾ ਸੀ। ਚਲੋ ਸਾਡੇ ਰਿਸ਼ਤੇਦਾਰ ਸੀ, ਆਉਣਾ ਜਾਣਾ ਸੀ, ਮਿਲਣਾ ਵਰਤਣਾ, ਅੱਗੇ ਮਿਲਦੇ ਵਰਤਦੇ।
ਪੁਲਿਸ ਆਈ, ਪੁਲਿਸ ਨੇ ਕੀ ਕਿਹਾ?
ਪੁਲਿਸ ਨੇ ਇਹੋ ਗੱਲ ਕਹੀ ਹੈ, ਚਲੋ ਕੋਈ ਗੱਲ ਨਹੀਂ, ਰੋਕਾ ਕੀਤਾ ਤੇ ਕੋਈ ਗੱਲ ਨਹੀਂ। ਹਾਂਜੀ।
ਦੇਖੋ ਜੀ, ਅੱਜ ਮੌਕੇ ਤੇ ਆਏ, ਸਾਨੂੰ ਪਤਾ ਲੱਗਿਆ ਕਿ ਕੁੜੀ ਨਾਬਾਲਗ ਆ। ਹਾਲੇ ਆਪਾਂ ਨੂੰ ਥਾਣੇ ਲੈ ਜਾ ਜਾਂਦੇ, ਇਹਦੀ ਦਾਦੀ ਨੂੰ ਲੈ ਕੇ ਚੱਲੇ ਨਾਲ, ਠੀਕ ਹੈ। ਬਾਕੀ ਜੋ ਸਿੱਟਾ ਨਿਕਲਿਆ ਉਸ ਮੁਤਾਬਕ ਕਾਰਵਾਈ ਕਰਾਂਗੇ।
ਸਰ, ਕੀ ਗੱਲਬਾਤ ਹੋਈ ਹੈ ਜੀ ਪਰਿਵਾਰ ਦੇ ਨਾਲ ਤੁਹਾਡੀ?
ਉਹ ਆਰਨਾ ਇਹ ਕਹਿੰਦੇ ਵੀ ਸਾਡੀ ਆਪਣੇ ਅਸੀਂ ਲੜਕੀ ਦੀ ਮੰਗਣੀ ਖਰਾਬ ਕਰ ਰਹੇ ਸੀ, ਲੇਕਿਨ ਹੁਣ ਜਾ ਕੇ ਆਪਾਂ ਥਾਣੇ ਬੰਨਾਂ ਕੋਲ ਪੁੱਛਗਿੱਛ ਕਰਦੇ ਹਾਂ।
ਤੇ ਮੁੰਡੇ ਵਾਲੇ ਭੱਜ ਗਏ ਨੇ ਇੱਥੋਂ?
ਮੁੰਡੇ ਵਾਲੇ, ਮੈਂ ਤਾਂ ਹੁਣ ਮੌਕੇ ਤੇ ਇੱਥੇ ਆਇਆ ਜੀ, ਮੁੰਡੇ ਵਾਲੇ ਮੇਰੇ ਕੋਲ ਹੁਣ ਮਿਲੇ ਨਹੀਂ ਮੈਨੂੰ।
ਤੇ ਉਹਨਾਂ ਨੂੰ ਵੀ ਥਾਣੇ ਦੇ ਵਿੱਚ ਬੁਲਾਇਆ ਜਾਏਗਾ ਮੁੰਡੇ ਵਾਲਿਆਂ ਨੂੰ?
ਹਾਂ, ਉਹਨਾਂ ਨੂੰ ਬੁਲਾਇਆ ਜਾਏਗਾ।
ਇਹ ਮੰਗਣੀ ਕਿੱਥੇ ਹੋ ਰਹੀ ਸੀ?
ਇਹ ਮੰਗਣੀ ਹਾਲੇ ਮੈਂ ਹੁਣ ਮੌਕੇ ਤੇ ਆਇਆ ਹੀ, ਹਾਲੇ ਪੁੱਛ ਪੜਤਾਲ ਕਰਦੇ ਆਪਾਂ।
ਘਰ ਦੇ ਵਿੱਚ ਹੀ ਕੰਮ ਚੱਲ ਰਿਹਾ ਸੀ ਜੀ?
ਹਾਂ, ਨਹੀਂ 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 ਨਹੀਂ। ਇਹ ਕਹਿੰਦੇ ਕਿ ਬਾਹਰ ਚੱਲ ਰਿਹਾ ਸੀ ਕਿਤੇ, ਹੁਣ ਵੇਖਦੇ ਜਾ ਕੇ ਪੁੱਛ ਪੜਤਾਲ ਕਰਦੇ ਜੇ।
ਕੋਈ ਫੋਟੋਆਂ ਦਿਖਾਈਆਂ ਇਹਨਾਂ ਨੇ ਮੰਗਣੀ ਦੀਆਂ ਜਾਂ ਕੋਈ ਵਿਆਹ ਦੀਆਂ ਅੱਜ ਦੀਆਂ?
ਨਹੀਂ, ਫੋਟੋ ਨਹੀਂ ਹਾਲੇ ਮੈਨੂੰ ਕੋਈ ਵਿਖਾਈ ਇਹਨਾਂ ਨੇ। ਮੈਂ ਦੇਖਦਾ ਫੋਨ ਆਪਾਂ ਲਿਆ ਇਹਨਾਂ ਕੋਲ,
ਤੁਹਾਡੇ ਵੱਲੋਂ ਲਈਆਂ ਜਾਣਗੀਆਂ ਜੀ?
ਸਰ, ਕਾਨੂੰਨ ਕੀ ਕਹਿੰਦਾ ਜੀ, ਛੋਟੀ ਉਮਰ ਦੀ ਮੰਗਣੀ ਹੋ ਸਕਦੀ ਬੱਚੀ ਦੀ?
ਜੋ ਫੋਨ ਤੇ ਦੇ। ਨਹੀਂ ਨਹੀਂ, ਨਾਬਾਲਗ ਹੈ ਜੀ ਇਹ। ਨਾ ਜੀ, ਨਾਬਾਲਗ ਹੈ, ਗੈਰ ਕਾਨੂੰਨੀ।
ਉਹ ਤੁਹਾਡੇ ਵੱਲੋਂ ਕਾਰਵਾਈ ਕੀਤੀ ਜਾਏਗੀ? ਕਾਰਵਾਈ ਕੀਤੀ ਜਾਏਗੀ ਜੀ?
ਲੱਗਦਾ ਕਿ ਇਹਨਾਂ ਦੇ ਵੱਲੋਂ ਆਪਣੀ ਪੋਤਰੀ ਦਾ ਇਹਨਾਂ ਵਿਆਹ,
ਨਾਬਾਲਗ ਜੇਕਰ ਉਹ ਨਾਬਾਲਗ ਹੈ ਫਿਰ ਗੈਰ ਕਾਨੂੰਨੀ ਆ, ਠੀਕ ਆ।
ਨਹੀਂ, ਤੁਸੀਂ ਕੁੜੀ ਦੇ ਕਾਗਜ਼ ਚੈੱਕ ਕੀਤੇ?
ਆਹ ਕਾਗਜ਼ ਚੈੱਕ ਕਰਾਂਗੇ ਆਪਾਂ, ਪ੍ਰੂਫ ਲਵਾਂਗੇ ਇਹਨਾਂ ਕੋਲ, ਇਹਨਾਂ ਨੂੰ ਪ੍ਰੂਫਾਂ ਦੇ ਆਧਾਰ ਤੇ ਆਪਾਂ ਕਾਰਵਾਈ ਕਰਾਂਗੇ।
ਕਾਰਵਾਈ ਕੀਤੀ ਜਾਏਗੀ ਸਰ?
ਕਾਰਵਾਈ ਹੋਏਗੀ ਜੀ?
ਸਰ, ਕੁੜੀ ਦੇ ਨਾਲ ਗੱਲਬਾਤ ਹੋਈ ਹੈ ਤੁਹਾਡੀ, ਉਹ ਕੀ ਕਹਿੰਦੀ ਹੈ?
ਹਾਂਜੀ, ਕਾਰਵਾਈ ਹੋਏਗੀ। ਕੁੜੀ ਹਲੇ ਕਹਿੰਦੀ ਮੈਂ ਨਾਬਾਲਗ ਆ, ਕੁੜੀ ਬੱਚੀ ਸਹਿਮੀ ਹੋਈ ਆ, ਠੀਕ ਆ। ਉਹਨੂੰ ਆਪਾਂ ਆਕੜੀ ਭਾਵਾਂਗੇ, ਫਿਰ ਭਾ ਕੇ ਉਹਨੂੰ ਪੁੱਛਾਂਗੇ, ਠੀਕ ਆ।
ਲੱਗਦਾ ਕਿ ਉਹਦਾ ਵਿਆਹ ਧੱਕੇ ਨਾਲ
ਠੀਕ ਹੈ ਜੀ।
ਫਿਲਹਾਲ ਆਪਾਂ ਲੜਕੇ ਨੂੰ ਕੁਛ ਨਹੀਂ,
ਵੀ ਕੀਤਾ ਜਾ ਰਿਹਾ ਜੀ?
ਵਿਆਹ ਧੱਕੇ ਨਾਲ ਕਿਤੇ ਜਾ ਰਿਹਾ ਸੀ?
ਉਹ ਬੜੀ ਸਹਿਮੀ ਹੋਈ ਆ, ਠੀਕ ਆ। ਆਪਾਂ ਉਹਨੂੰ ਪੁੱਛ ਕੇ ਫਿਰ ਆਪਾਂ ਕਰਾਂਗੇ।
ਠੀਕ ਹੈ ਜੀ, ਠੀਕ ਹੈ।
ਕਾਰਵਾਈ ਕੀਤੀ ਜਾਏਗੀ ਜੀ ਮੁੰਡੇ ਵਾਲਿਆਂ ਦੇ ਨਾਲ ਇਹਨਾਂ ਦੇ ਪਰਿਵਾਰ ਤੇ?
ਹਾਂ, ਜੋ ਸਾਹਮਣੇ ਆਏਗਾ ਉਸ ਮੁਤਾਬਕ ਕਾਰਵਾਈ ਕੀਤੀ ਜਾਏਗੀ।
ਠੀਕ।